ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਘਰ ਵਾਲਾ ਆਪਣੀ ਘਰ ਵਾਲੀ ਨੂੰ ਇੱਕੀ ਸਾਲ ਬਾਅਦ ਮਿਲਦਾ ਹੈ। ਇੱਕੀ ਸਾਲ ਪਹਿਲਾਂ ਡੌਂਕੀ ਲਾ ਕੇ ਅਮਰੀਕਾ ਚਲਿਆ ਗਿਆ ਸੀ, ਸੱਤ ਮਹੀਨਿਆਂ ਦਾ ਪੇਟ ਵਿੱਚ ਬੱਚਾ ਛੱਡ ਕੇ, ਜੋ ਕਿ ਹੁਣ ਇੱਕੀ ਸਾਲਾਂ ਦਾ ਹੋ ਗਿਆ ਹੈ। ਤੁਸੀਂ ਵੀ ਦੇਖੋ ਭਾਵੁਕ ਵੀਡੀਓ। ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ
ਜਿਸਮਾਂ ਤੋਂ ਪਾਰ ਦੀ ਗੱਲ ਐ ਜਿਹੜੀ ਸਾਡੇ
ਸੱਜਣਾ ਤੂੰ ਹੀ ਆ, ਕੋਈ ਤੇਰੀ ਜਗ੍ਹਾ ਨਹੀਂ ਲੈ।
ਪਿਆਰ ਦੀ ਗੱਲ ਐ, ਕਰਤਾ ਦਿਲ ਤੇਰੇ ਨਾਮੇ। ਜਿਸਮਾਂ ਤੋਂ ਪਾਰ ਦੀ ਗੱਲ ਐ ਜਿਹੜੀ ਸਾਡੇ
ਸੱਜਣਾ ਤੂੰ ਹੀ ਆ, ਕੋਈ ਤੇਰੀ ਜਗ੍ਹਾ ਨਹੀਂ ਲੈ।
ਪਿਆਰ ਦੀ ਗੱਲ ਐ, ਕਰਤਾ ਦਿਲ ਤੇਰੇ ਨਾ। ਜਿਸਮਾਂ ਤੋਂ ਪਾਰ ਦੀ ਗੱਲ ਐ ਜਿਹੜੀ ਸਾਡੇ
ਸੱਜਣਾ ਤੂੰ ਹੀ ਆ, ਕੋਈ ਤੇਰੀ ਜਗ੍ਹਾ ਨਹੀਂ ਲੈ।
ਪਿਆਰ ਦੀ ਗੱਲ ਐ, ਕਰਤਾ ਦਿਲ ਤੇਰੇ ਨਾਮੇ।
ਟਾਈਮ ਬਾਅਦ।